ਕੁਝ ਲੋਕਾਂ ਵੱਲੋਂ ਜਿਹੜਾ ਨਿਸ਼ਾਨ ਸਾਹਿਬ ਸੀਗਾ ਉਹਨੂੰ ਢਾਇਆ ਗਿਆ। ਉਹਦੇ ਖਿਲਾਫ ਬਣਦੀ ਕਾਰਵਾਈ, ਜਿਹੜਾ ਪੁਰਾਣਾ 295 ਦਾ ਸੀਗਾ ਧਾਰਾ, ਉਹਨੂੰ ਆਪਾਂ 298 ਅਤੇ 324 ਦੇ ਵਿੱਚ ਆਪਾਂ ਪਰਚਾ ਦਰਜ ਕਰਕੇ ਚਾਰ ਬੰਦਿਆਂ ਖਿਲਾਫ ਅਤੇ ਕੁਝ ਅਣਪਛਾਤੇ ਵਿਅਕਤੀ ਆ ਉਹਨਾਂ ਖਿਲਾਫ ਆਪਾਂ ਪਰਚਾ ਦਰਜ ਕੀਤਾ ਜੀ। ਇਹਦੀ ਕਾਰਪੋਰੇਸ਼ਨ ਵੱਲੋਂ ਕੋਈ ਕੰਪਲੇਨੈਂਟ ਨਹੀਂ ਸਾਡੇ ਕੋਲ। ਇਹ ਜਿਨ੍ਹਾਂ ਵੱਲੋਂ ਬਣਵਾਇਆ ਗਿਆ ਸੀਗਾ ਨਿਸ਼ਾਨ ਸਾਹਿਬ, ਉੱਥੇ ਇੱਕ ਬੰਦਾ ਇਹ ਵਿਅਕਤੀ ਰਹਿੰਦਾ, ਉਹਦੇ ਵੱਲੋਂ ਕੰਪਲੇਨ ਆਈ ਹੈ।
ਤੇ ਉਹਨਾਂ ਨੇ ਕਿਹਾ ਵੀ ਇੰਨੀ ਕੁ ਜਗ੍ਹਾ ਦੇ ਵਿੱਚ ਅਸੀਂ ਗੁਰੂ ਘਰ ਬਣਾ ਲੈਂਦੇ ਹਾਂ ਜੀ। ਉਹ ਇਹਨਾਂ ਨੇ ਗੁਰਮਤਾ ਕਰਕੇ ਬਾਬਿਆਂ ਨਾਲ ਤੇ ਇੱਥੇ ਨਿਸ਼ਾਨ ਸਾਹਿਬ ਲਾਇਆ, ਗੁਰੂ ਘਰ ਬਣਾਉਣ ਦੀਆਂ ਤਿਆਰੀਆਂ ਕਰ ਰਹੇ ਸੀ। ਤੇ ਇਹ ਕੁਝ ਜਿਹੜੇ ਜ਼ਿਮੀਂਦਾਰ ਆ ਉਹਨਾਂ ਨੇ ਆਣ ਕੇ ਜਿਹੜਾ ਵਾ ਇੱਕ ਤੇ ਇੱਥੇ ਬੇਅਦਬੀ ਕੀਤੀ ਨਿਸ਼ਾਨ ਸਾਹਿਬ ਦੀ, ਆ ਤੁਸੀਂ ਵੇਖਿਆ ਹੋਣਾ ਵੀਡੀਓ ਦੇ ਵਿੱਚ ਵੀ। ਤੇ ਇਹਨੂੰ ਜਿਹੜਾ ਟਰੈਕਟਰ ਬੈਕ ਮਾਰ ਮਾਰ ਕੇ ਫਿਰ ਇੱਕ ਐਡੀ ਮੂਰਖਤਾਈ ਕਰਦੀ ਆ, ਇੱਕ ਤੇ ਨਿਸ਼ਾਨ ਸਾਹਿਬ ਤੋੜਨ ਦੇ ਗੁਰੂ ਘਰ ਦਾ ਤੇ ਉਤੋਂ ਜੈਕਾਰੇ ਵੀ ਗੁਰੂ ਦੇ ਛੱਡ ਰਹੇ ਆ ਤੇ ਭੈ ਗੁਰੂ ਦਾ ਮਾਸਾ ਨਹੀਂ ਜੀ ਇਹਨਾਂ ਨੂੰ।
ਹੁਣ ਕੀ ਕਾਰਵਾਈ ਕੀਤੀ ਪੁਲਿਸ ਨੇ?
ਹੁਣ ਜੀ ਪੁਲਿਸ ਕੋਲੋਂ ਅਸੀਂ ਰਿਪੋਰਟ ਦਰਖਾਸਤ ਦੇ ਆਏ, ਰਿਪੋਰਟ ਦੇ ਆਏ ਆ, ਪਰਚਾ ਕਰਵਾ ਕੇ ਆਏ ਆ, ਤੇ ਪਰ ਅਜੇ ਤੱਕ ਮੈਨੂੰ ਇਹ ਪਤਾ ਲੱਗਾ ਕਿ ਬੰਦੇ ਅਰੈਸਟ ਨਹੀਂ ਹੋਏ।
ਟਰੈਕਟਰ ਦੇ ਨਾਲ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਨ ਵਾਲੇ ਬੰਦਿਆਂ ਤੇ ਪੁਲਿਸ ਨੇ ਕੀਤਾ ਪਰਚਾ ਦਰਜ। ਤੁਹਾਨੂੰ ਦੱਸਦੇ ਕਿ ਬੀਤੇ ਦਿਨੀ ਅੰਮ੍ਰਿਤਸਰ ਦੇ ਪਿੰਡ ਗੁਰੂ ਕੀ ਵਡਾਲੀ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਕੁਝ ਪਿੰਡ ਦੇ ਬੰਦੇ ਟਰੈਕਟਰ ਦੇ ਨਾਲ ਨਿਸ਼ਾਨ ਸਾਹਿਬ ਪੱਟ ਰਹੇ ਨੇ, ਉਸ ਨੂੰ ਤੋੜਿਆ ਜਾ ਰਿਹਾ ਟਰੈਕਟਰ ਦੇ ਨਾਲ। ਤੇ ਵੀਡੀਓ ਨੂੰ ਲੈ ਕੇ ਕਾਫੀ ਵਿਵਾਦ ਵੀ ਹੋਇਆ ਸੀ, ਵੱਡੇ ਸਵਾਲ ਵੀ ਖੜੇ ਹੋਏ ਸੀ। ਤੇ ਜਿਸ ਤੋਂ ਬਾਅਦ ਸ਼ਾਮ ਨੂੰ ਪਿੰਡ ਵਾਲੇ ਕੈਮਰੇ ਸਾਹਮਣੇ ਆਏ ਸੀ, ਉਹਨਾਂ ਨੇ ਆਪਣਾ ਪੱਖ ਰੱਖਿਆ ਸੀ, ਕਿਹਾ ਸੀ ਕਿ ਅਸੀਂ ਕੋਈ ਬੇਅਦਬੀ ਨਹੀਂ ਕੀਤੀ ਹੈ, ਅਸੀਂ ਅਰਦਾਸ ਕਰਕੇ ਹੀ ਨਿਸ਼ਾਨ ਸਾਹਿਬ ਉਤਾਰਿਆ ਹੈ। ਲੇਕਿਨ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਵੱਡਾ ਐਕਸ਼ਨ ਕਰ ਦਿੱਤਾ ਹੈ। ਬੇਅਦਬੀ ਕਰਨ ਵਾਲਿਆਂ ਤੇ ਟਰੈਕਟਰ ਦੇ ਨਾਲ ਜੋ ਨਿਸ਼ਾਨ ਸਾਹਿਬ ਪੁੱਟ ਰਹੇ ਨੇ, ਉਹਨਾਂ ਬੰਦਿਆਂ ਦੇ ਖਿਲਾਫ ਪੁਲਿਸ ਨੇ ਪਰਚਾ ਦਰਜ ਕਰ ਦਿੱਤਾ ਹੈ। ਤਿੰਨ ਬੰਦਿਆਂ ਦੇ ਖਿਲਾਫ ਪੁਲਿਸ ਨੇ ਪਰਚਾ ਦਰਜ ਕੀਤਾ ਹੈ, ਜਿਨ੍ਹਾਂ ਨੇ ਟਰੈਕਟਰ ਦੇ ਨਾਲ ਨਿਸ਼ਾਨ ਸਾਹਿਬ ਪੁੱਟਿਆ ਹੈ।
ਇਹ ਜੀ ਵਡਾਲੀ ਪਿੰਡ ਦਾ ਇੱਕ ਏਰੀਆ ਜਿਹੜੀ ਕਾਰਪੋਰੇਸ਼ਨ ਦੀ ਜਗ੍ਹਾ ਆ, ਉਹਦੇ ਵਿੱਚ ਸਾਡੇ ਇੱਕ ਕੰਪਲੇਨ ਆਈ ਆ ਕਿ ਕੁਝ ਲੋਕਾਂ ਵੱਲੋਂ ਜਿਹੜਾ ਨਿਸ਼ਾਨ ਸਾਹਿਬ ਸੀਗਾ ਉਹਨੂੰ ਢਾਇਆ ਗਿਆ।
ਹੂੰ ਹੂੰ
ਉਹਦੇ ਖਿਲਾਫ ਬਣਦੀ ਕਾਰਵਾਈ, ਜਿਹੜਾ ਪੁਰਾਣਾ 295 ਦਾ ਸੀਗਾ ਧਾਰਾ, ਉਹਨੂੰ ਆਪਾਂ 298 ਅਤੇ 324 ਦੇ ਵਿੱਚ ਆਪਾਂ ਪਰਚਾ ਦਰਜ ਕਰਕੇ ਚਾਰ ਬੰਦਿਆਂ ਖਿਲਾਫ ਅਤੇ ਕੁਝ ਅਣਪਛਾਤੇ ਵਿਅਕਤੀ ਆ ਉਹਨਾਂ ਖਿਲਾਫ ਆਪਾਂ ਪਰਚਾ ਦਰਜ ਕੀਤਾ ਜੀ।
ਢਾਇਆ ਕਿੰਨੇ ਸੀ ਨਿਸ਼ਾਨ ਸਾਹਿਬ? ਕੌਣ ਲੋਕ ਸੀ ਜਿਨ੍ਹਾਂ ਨੇ ਢਾਇਆ ਵਾ?
ਬਾਈ ਨੇਮ ਸਾਡੇ ਕੋਲ ਇਹਨਾਂ ਨੇ ਚਾਰ ਉੱਥੋਂ ਬੰਦੇ ਲਿਖਾਏ ਨੇ। ਉਹਨਾਂ ਵਿੱਚੋਂ ਇੱਕ ਹੈਗਾ ਆ ਜੀ ਭੋਲਾ ਸਿੰਘ ਆ, ਮਹਿੰਦਰ ਸਿੰਘ, ਭੁਪਿੰਦਰ ਅਤੇ ਧਰਮਿੰਦਰ ਸਿੰਘ। ਇਹ ਚਾਰ ਅਤੇ ਹੋਰ ਅਣਪਛਾਤੇ ਵਿਅਕਤੀ ਵੀ ਹੈਗੇ ਆ ਜਿਨ੍ਹਾਂ ਵੱਲੋਂ ਢਾਇਆ ਗਿਆ।
ਅੱਛਾ ਸਰ, ਇਹ ਜਿਹੜੀ ਵੀਡੀਓ ਵਾਇਰਲ ਹੋ ਗਈ ਹੈ, ਤਾਂ ਕਰਕੇ ਮਾਮਲਾ ਦਰਜ ਕੀਤਾ ਗਿਆ ਜਾਂ ਫਿਰ ਕਿਸੇ ਕੋਈ ਕੰਪਲੇਂਟੈਂਟ ਹੈ, ਕਾਰਪੋਰੇਸ਼ਨ ਦੀ ਜਗ੍ਹਾ ਉਹ ਕੰਪਲੇਂਟੈਂਟ ਨੇ?
ਇਹਦੀ ਕਾਰਪੋਰੇਸ਼ਨ ਵੱਲੋਂ ਕੋਈ ਕੰਪਲੇਨੈਂਟ ਨਹੀਂ ਸਾਡੇ ਕੋਲ। ਇਹ ਜਿਨ੍ਹਾਂ ਵੱਲੋਂ ਬਣਵਾਇਆ ਗਿਆ ਸੀਗਾ ਨਿਸ਼ਾਨ ਸਾਹਿਬ, ਉੱਥੇ ਇੱਕ ਬੰਦਾ ਇਹ ਵਿਅਕਤੀ ਰਹਿੰਦਾ, ਉਹਦੇ ਵੱਲੋਂ ਕੰਪਲੇਨ ਆਈ ਹੈ, ਉਹਦੇ ਬਿਹਾਫ 'ਤੇ ਆਪਾਂ ਪਰਚਾ ਦਰਜ।
ਪਰ ਕਾਰਨ ਕੀ ਸੀ ਇਹ, ਕਿਉਂ ਇਹਨਾਂ ਨੇ ਨਿਸ਼ਾਨ ਸਾਹਿਬ ਬਣਾਇਆ? ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦੇ ਸੀ?
ਜੀ ਉਹ ਉਹਨਾਂ ਦਾ ਕਾਰਪੋਰੇਸ਼ਨ ਦਾ ਮੈਟਰ ਹੈਗਾ ਆ, ਉਹ ਕਲੀਅਰ ਕਰ ਸਕਦੇ ਇਸ ਚੀਜ਼ ਨੂੰ।
ਇਹ ਕੌਣ ਸੀ ਬੰਦੇ, ਪਿੰਡ ਦੇ ਹੀ ਰਹਿਣ ਵਾਲੇ ਆ ਕਿ ਕੋਈ?
ਇਹ ਉੱਥੋਂ ਦੇ ਵਸਨੀਕ ਹੈਗੇ।
ਇਹ ਜੀ ਸਾਰੇ ਹੀ ਸੋਸ਼ਲ ਮੀਡੀਆ ਦੇ ਉੱਤੇ ਸਾਰੇ ਹੀ ਪੰਜਾਬ ਦੇ, ਯਾਨੀ ਕਿ ਪੂਰੇ ਭਾਰਤ ਨੇ ਸਾਰਿਆਂ ਨੂੰ ਪਤਾ ਲੱਗ ਚੁੱਕਾ ਕਿ ਇੱਥੇ ਜਿਹੜੀ ਇਹ ਨਿਸ਼ਾਨ ਸਾਹਿਬ ਜਿਹੜਾ ਲੱਗਾ ਹੋਇਆ ਸੀਗਾ 3 ਮਹੀਨਿਆਂ ਤੋਂ, ਤੇ ਉਹ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਹੋਈ ਹੈ ਜੀ।
ਹੂੰ ਕੌਣ ਸੀ ਬੰਦੇ ਢਾਣ ਵਾਲੇ ਤੇ ਇਹ ਜਗ੍ਹਾ ਕਿਹਦੀ ਹੈ?
ਹਾਂਜੀ। ਇਹ ਜਗ੍ਹਾ ਜੀ ਰਗ ਬੋਰਡ ਦੀ ਜਗ੍ਹਾ ਹੈ, ਜੋ ਕੋਈ ਸਰਕਾਰੀ ਜਗ੍ਹਾ ਹੈ, ਇਹ ਕਿਸੇ ਦੀ ਨਿੱਜੀ ਜਗ੍ਹਾ ਨਹੀਂ ਹੈ। ਇੱਥੇ ਕਿਉਂਕਿ ਪਹਿਲਾਂ ਤੋਂ ਜ਼ਿਮੀਂਦਾਰ ਪਰਿਵਾਰ ਜਿਹੜੇ ਸੀਗੇ, ਇੱਥੋਂ ਕੋਈ ਦੱਸਿਆ ਜਾ ਰਿਹਾ ਵਾ, ਆਪਾਂ ਪੁੱਛਿਆ ਤੇ ਵੀ 30 ਤੋਂ 35 ਕਿੱਲੇ ਜਿਹੜੇ ਆ ਇਹ ਜ਼ਮੀਂਦਾਰ ਵਾਹੁੰਦੇ ਸੀਗੇ। ਤੇ ਇੱਥੋਂ ਤਕਰੀਬਨ ਜਿਹੜਾ ਤੁਸੀਂ ਵੇਖਿਆ ਨਾ ਰਸਤੇ ਦੇ ਵਿੱਚ ਆਉਂਦਿਆਂ ਵੀ ਇਹ ਜਿਹੜਾ ਰਸਤਾ ਇਹ ਕਾਫੀ ਮਤਲਬ ਜਿਹੜਾ ਵਾ ਰਾਹ ਜਾਣ ਵਾਲਾ ਨਹੀਂਗਾ, ਤੇ ਜਿਹੜਾ ਰਸਤਾ ਇਹ ਜਾਣ ਵਾਲਾ ਨਹੀਂਗਾ, ਤੇ ਇੱਧਰ ਦੀ ਇਹਨਾਂ ਦਾ ਰਸਤਾ ਵੀ ਨਹੀਂ ਹੈਗਾ। ਤੇ ਇੱਕ ਇਹਨਾਂ ਨੂੰ ਕੋਲ ਤੁਹਾਨੂੰ ਪਤਾ ਵੀ ਦੂਰ ਹੋਣ ਕਰਕੇ ਗੁਰੂ ਘਰ ਨਹੀਂ ਸੀ ਜਾਇਆ ਜਾਂਦਾ, ਤੇ ਇਹਨਾਂ ਨੇ ਮਹਾਂਪੁਰਸ਼ਾਂ ਕੋਲ ਜਾ ਕੇ ਬੇਨਤੀ ਕੀਤੀ ਕਿ ਬਾਬਾ ਜੀ ਸਾਡਾ ਗੁਰੂ ਘਰ ਜਿਹੜਾ ਵਾ ਲਾਗੇ ਬਣ ਜਾਊਗਾ, ਤੇ ਚਲੋ ਇੰਨਾ ਕੁ ਜਿਹੜੀ ਜਗ੍ਹਾ ਸਾਨੂੰ ਸਰਪੰਚ ਸਾਹਿਬ ਦੀ ਮੌਜੂਦਗੀ ਦੇ ਵਿੱਚ, ਸਰਪੰਚ ਸਾਹਿਬ ਪੰਚਾਇਤ ਸਾਰੀ ਨਾਲ ਆ, ਤੇ ਉਹਨਾਂ ਨੇ ਕਿਹਾ ਵੀ ਇੰਨੀ ਕੁ ਜਗ੍ਹਾ ਦੇ ਵਿੱਚ ਅਸੀਂ ਗੁਰੂ ਘਰ ਬਣਾ ਲੈਂਦੇ ਹਾਂ। ਉਹ ਇਹਨਾਂ ਨੇ ਗੁਰਮਤਾ ਕਰਕੇ ਬਾਬਿਆਂ ਨਾਲ ਤੇ ਇੱਥੇ ਨਿਸ਼ਾਨ ਸਾਹਿਬ ਲਾਇਆ, ਗੁਰੂ ਘਰ ਬਣਾਉਣ ਦੀਆਂ ਤਿਆਰੀਆਂ ਕਰ ਰਹੇ ਸੀ। ਤੇ ਇਹ ਕੁਝ ਜਿਹੜੇ ਜ਼ਿਮੀਂਦਾਰ ਆ ਉਹਨਾਂ ਨੇ ਆਣ ਕੇ ਜਿਹੜਾ ਵਾ ਇੱਕ ਤੇ ਇੱਥੇ ਬੇਅਦਬੀ ਕੀਤੀ ਨਿਸ਼ਾਨ ਸਾਹਿਬ ਦੀ, ਆ ਤੁਸੀਂ ਵੇਖਿਆ ਹੋਣਾ ਵੀਡੀਓ ਦੇ ਵਿੱਚ ਵੀ। ਤੇ ਇਹਨੂੰ ਜਿਹੜਾ ਟਰੈਕਟਰ ਬੈਕ ਮਾਰ ਮਾਰ ਕੇ ਫਿਰ ਇੱਕ ਐਡੀ ਮੂਰਖਤਾਈ ਕਰਦੀ ਆ, ਇੱਕ ਤੇ ਨਿਸ਼ਾਨ ਸਾਹਿਬ ਤੋੜਨ ਦੇ ਗੁਰੂ ਘਰ ਦਾ, ਤੇ ਉਤੋਂ ਜਕਾਰੇ ਵੀ ਗੁਰੂ ਦੇ ਛੱਡ ਰਹੇ ਆ, ਤੇ ਭੈ ਗੁਰੂ ਦਾ ਮਾਸਾ ਨਹੀਂ ਜੀ ਇਹਨਾਂ ਨੂੰ।
ਹੁਣ ਕੀ ਕਾਰਵਾਈ ਕੀਤੀ ਪੁਲਿਸ ਨੇ?
ਹੁਣ ਜੀ ਪੁਲਿਸ ਕੋਲੋਂ ਅਸੀਂ ਰਿਪੋਰਟ ਦਰਖਾਸਤ ਦੇ ਆਏ, ਰਿਪੋਰਟ ਦੇ ਆਏ ਆ, ਪਰਚਾ ਕਰਵਾ ਕੇ ਆਏ ਆ, ਤੇ ਪਰ ਅਜੇ ਤੱਕ ਮੈਨੂੰ ਇਹ ਪਤਾ ਲੱਗਾ ਕਿ ਬੰਦੇ ਅਰੈਸਟ ਨਹੀਂ ਹੋਏ।